ਸਤਿ ਸ਼੍ਰੀ ਅਕਾਲ ਦੋਸਤੋ, Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਦਿੱਲੀ ਪੁਲਿਸ ਵੱਲੋਂ ਕਾਂਸਟੇਬਲ ਐਗਜ਼ੀਕਿਊਟਿਵ ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਹੜੀਆਂ ਕਿ ਸੱਤ ਹਜ਼ਾਰ ਪੰਜ ਸੌ ਪੈਂਹਠ ਪੋਸਟਾਂ ਨੇ ਜੀ। ਮੁੰਡੇ ਤੇ ਕੁੜੀਆਂ ਇਹਨਾਂ ਪੋਸਟਾਂ ਨੂੰ ਦੋਵੇਂ ਹੀ ਭਰ ਸਕਦੇ ਆ। ਪੋਸਟਾਂ ਨੂੰ ਭਰਨ ਲਈ ਕੀ ਕੀ ਐਲੀਜੀਬਿਲਟੀ ਰਹੂਗੀ, ਉਮਰ ਦੀ ਹੱਦ, ਐਪਲੀਕੇਸ਼ਨ ਫੀਸ, ਸਿਲੈਕਸ਼ਨ ਪ੍ਰੋਸੈਸ ਕੀ ਰਹੂਗਾ, ਫਿਜ਼ੀਕਲ ਟੈਸਟ ਵਾਸਤੇ ਕੀ ਕੀ ਮੇਜਰਮੈਂਟ ਰਹੂਗੀ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗੇ। ਦੋਸਤੋ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਨੂੰ ਔਨ ਕਰ ਲੈਣਾ, ਤਾਂ ਕਿ ਜਦ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੋਸਤੋ, ਵੀਡੀਓ ਨੂੰ ਹੁਣ ਅੱਗੇ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਦਿੱਲੀ ਪੁਲਿਸ ਵੱਲੋਂ ਕਾਂਸਟੇਬਲ ਦੀਆਂ ਪਝੱਤਰ ਸੌ ਪੈਂਹਠ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਇਹਨਾਂ ਨੂੰ ਮੁੰਡੇ ਤੇ ਕੁੜੀਆਂ ਦੋਵੇਂ ਹੀ ਅਪਲਾਈ ਕਰ ਸਕਦੇ ਨੇ। ਇੰਪੋਰਟੈਂਟ ਡੇਟਸ ਦੇ ਵਿੱਚ ਲਾਸਟ ਡੇਟ, ਇਹਨਾਂ ਪੋਸਟਾਂ ਨੂੰ ਭਰਨ ਦੀ ਆਖਰੀ ਮਿਤੀ ਇੱਕੀ ਦਸ ਦੋ ਹਜ਼ਾਰ ਪੱਚੀ ਹੈ ਜੀ। ਇੱਕੀ ਅਕਤੂਬਰ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਫੀਸ ਭਰਨ ਦੀ ਡੇਟ ਅੱਗੇ ਇੱਕ ਦਿਨ ਅੱਗੇ ਦਿੱਤੀ ਹੋਈ ਹੈ, ਬਾਈ ਦਸ ਦੋ ਹਜ਼ਾਰ ਪੱਚੀ ਤੱਕ ਤੁਸੀਂ ਜਿਹੜੀ ਫੀਸ ਆਨਲਾਈਨ ਕਰ ਸਕਦੇ ਹੋ। ਕਰੈਕਸ਼ਨ ਡੇਟ, ਅੱਗੇ ਕਰੈਕਸ਼ਨ ਡੇਟ ਓਪਨ ਹੋਏਗੀ ਜੀ ਉਨੱਤੀ ਤੇ ਇਕੱਤੀ ਜਿਹੜਾ ਕਿ ਅਕਤੂਬਰ ਆ ਦੋ ਹਜ਼ਾਰ ਪੱਚੀ, ਕਿਉਂਕਿ ਪੋਸਟਾਂ ਭਰਨ ਸਮੇਂ ਕਈ ਵਾਰ ਸਾਡੇ ਤੋਂ ਕੋਈ ਗਲਤੀ ਰਹਿ ਜਾਂਦੀ ਆ, ਤਾਂ ਉਸ ਨੂੰ ਤੁਸੀਂ ਆਹ ਦੋ ਡੇਟਾਂ ਤੁਹਾਨੂੰ ਮਿਲਣਗੀਆਂ ਜਿਨ੍ਹਾਂ ਦੇ ਵਿੱਚ ਸਹੀ ਕਰ ਸਕਦੇ ਹੋ ਜੀ। ਇਹਨਾਂ ਦਾ ਅੱਗੇ ਤੁਹਾਨੂੰ ਚਾਰਜ ਵੀ ਦੱਸਾਂਗੇ ਕਿ ਸਹੀ ਕਰਨ ਲਈ ਤੁਹਾਨੂੰ ਕੀ ਚਾਰਜ ਪਊਗਾ। ਐਗਜ਼ਾਮ ਡੇਟ ਦਸੰਬਰ ਦੋ ਹਜ਼ਾਰ ਪੱਚੀ ਤੇ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਐਗਜ਼ਾਮ ਦੀ ਜਿਹੜੀ ਕਿ ਡੇਟ ਅਨਾਉਂਸ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਹੀ ਜਿਹੜੇ ਕਿ ਐਡਮਿਟ ਕਾਰਡ ਅੱਗੇ ਰਿਲੀਜ਼ ਹੋਣਗੇ ਜੀ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ general, O B C, economically weak section ਦੀ ਇੱਕ ਸੌ ਰੁਪਏ ਫੀਸ ਹੈ ਜੀ। S C, S T, ex serviceman ਦੀ ਕੋਈ ਫੀਸ ਨਹੀਂ ਹੈ। ਆਲ ਫੀਮੇਲ ਵਾਸਤੇ ਵੀ ਕੋਈ ਫੀਸ ਨਹੀਂ ਹੈ ਜੀ, ਚਾਹੇ ਉਹ ਐਸ ਸੀ ਕੈਟਾਗਰੀ ਨੂੰ ਬਿਲੋਂਗ ਕਰਦੇ ਆ, ਚਾਹੇ ਬੀ ਸੀ, ਚਾਹੇ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੇ ਆ ਜੀ, ਉਹਨਾਂ ਦੀ ਕੋਈ ਵੀ ਐਪਲੀਕੇਸ਼ਨ ਫੀਸ ਨਹੀਂ ਹੈ। ਅੱਗੇ ਕਰੈਕਸ਼ਨ ਚਾਰਜਸ ਤੁਹਾਨੂੰ ਦੱਸਿਆ ਸੀ ਕਿ ਅਗਰ ਉਨੱਤੀ ਤੇ ਇਕੱਤੀ ਅਕਤੂਬਰ ਨੂੰ ਤੁਸੀਂ ਕਰੈਕਸ਼ਨ ਕਰ ਸਕਦੇ ਹੋ। ਅਗਰ ਤੁਹਾਡੇ ਫਾਰਮ ਭਰਨ ਸਮੇਂ ਕੋਈ ਗਲਤੀ ਰਹਿ ਜਾਂਦੀ ਆ ਤਾਂ ਫਸਟ ਟਾਈਮ ਅਗਰ ਤੁਸੀਂ ਸਹੀ ਕਰਦੇ ਹੋ ਤਾਂ ਦੋ ਸੌ ਰੁਪਏ ਤੁਹਾਨੂੰ ਕਿ ਚਾਰਜ ਪਊਗਾ। ਅਗਰ ਫਿਰ ਵੀ ਤੁਹਾਡੇ ਤੋਂ ਕੋਈ ਮਿਸਟੇਕ ਰਹਿ ਜਾਂਦੀ ਆ ਤਾਂ ਤੁਸੀਂ ਸੈਕਿੰਡ ਟਾਈਮ ਤੁਹਾਨੂੰ ਪੰਜ ਸੌ ਰੁਪਏ ਜਿਹੜਾ ਕਿ ਫਾਈਨ ਉਹ ਪਊਗਾ ਜੀ। ਪੰਜ ਸੌ ਰੁਪਏ ਤੁਸੀਂ ਔਨਲਾਈਨ ਪੇ ਕਰਕੇ ਆਪਣੀ ਕਰੈਕਸ਼ਨ ਸਹੀ ਕਰ ਸਕਦੇ ਹੋ। ਸੋ ਦੋਸਤੋ, ਇਸ ਚੀਜ਼ ਦਾ ਖਿਆਲ ਰੱਖਣਾ ਹੈ, ਤੁਸੀਂ ਪੋਸਟ ਅਪਲਾਈ ਕਰਨ ਸਮੇਂ ਹੀ ਪੋਸਟ ਨੂੰ ਸਹੀ ਢੰਗ ਨਾਲ ਅਪਲਾਈ ਕਰਨਾ ਹੈ, ਤਾਂ ਕਿ ਤੁਹਾਡੇ ਤੋਂ ਜਿਹੜਾ ਕਿ ਇਹ ਚਾਰਜ ਹੈ ਤੁਹਾਨੂੰ ਨਾ ਪਵੇ ਤੇ ਤੁਸੀਂ ਸਹੀ ਢੰਗ ਨਾਲ ਜਿਹੜੀ ਪੋਸਟ ਹੈ ਉਹ ਭਰ ਸਕੋ।
ਅੱਗੇ ਏਜ ਲਿਮਟ ਦੀ ਗੱਲ ਕਰੀਏ ਤਾਂ ਏਜ ਲਿਮਟ ਦੇ ਵਿੱਚ ਅਠਾਰਾਂ ਤੋਂ ਪੱਚੀ ਸਾਲ ਉਮਰ ਰੱਖੀ ਹੋਈ ਹੈ ਜਨਰਲ ਕੈਟਾਗਰੀ ਦੀ। ਜਿਹੜੀ ਬਾਕੀ ਕੈਟਾਗਰੀ ਨੇ, ਉਹਨਾਂ ਵਾਸਤੇ ਜਿਹੜੀ ਕਿ ਏਜ ਰਿਲੈਕਸੇਸ਼ਨ ਮਿਲ ਜਾਂਦੀ ਹੈ ਜੀ, ਜਿਵੇਂ ਕਿ ਐਸ ਸੀ ਐਸ ਟੀ ਕੈਟਾਗਰੀ ਨੂੰ ਪੱਚੀ ਤੋਂ ਤੀਹ ਸਾਲ ਹੋ ਜਾਂਦੀ ਹੈ, ਪੰਜ ਸਾਲ ਦੀ ਛੋਟ, ਤੇ ਬੀ ਸੀ ਜਾਂ ਓ ਬੀ ਸੀ ਕੈਟਾਗਰੀ ਨੂੰ ਤਿੰਨ ਸਾਲ ਦੀ ਛੋਟ ਹੁੰਦੀ ਹੈ ਜੀ। ਅਠਾਰਾਂ ਤੋਂ ਅਠਾਈ ਸਾਲ ਜਿਹੜੀ ਕਿ ਉਹ ਡੇਟ ਹੋ ਜਾਂਦੀ ਹੈ ਤੇ ਏਜ ਦੀ ਲਿਮਟ ਜਿਹੜੀ ਇੱਕ ਸੱਤ ਦੋ ਹਜ਼ਾਰ ਪੱਚੀ ਤੱਕ ਇੰਨੀ ਹੋਣੀ ਚਾਹੀਦੀ ਹੈ ਜੀ। ਅੱਗੇ ਪੋਸਟ ਡਿਟੇਲ ਦੀ ਗੱਲ ਕਰੀਏ ਤਾਂ ਪੋਸਟ ਦਾ ਨੇਮ ਕਾਂਸਟੇਬਲ ਐਗਜ਼ੀਕਿਊਟਿਵ, ਜਿਵੇਂ ਤੁਹਾਨੂੰ ਦੱਸ ਚੁੱਕੀ ਹਾਂ ਜੀ। ਮੇਲ ਦੀਆਂ ਪੰਜ ਹਜ਼ਾਰ ਉਣਹੱਤਰ ਪੋਸਟਾਂ ਨੇ ਜੀ ਤੇ ਇਹਨਾਂ ਵਾਸਤੇ ਕੁਆਲੀਫਿਕੇਸ਼ਨ ਦੇ ਵਿੱਚ ਬਾਰ੍ਹਵੀਂ ਪਾਸ ਹੋਣਾ ਲਾਜ਼ਮੀ ਹੈ ਤੇ ਨਾਲ ਹੀ ਇਹਨਾਂ ਨੇ ਜ਼ਰੂਰੀ ਕੀਤਾ ਕਿ L M V driving licence, light motor vehicle ਦਾ ਲਾਇਸੈਂਸ ਹੋਣਾ ਚਾਹੀਦਾ ਜੀ ਤੇ ਫਿਜ਼ੀਕਲੀ ਜਿਹੜਾ ਟੈਸਟ ਹੋਊਗਾ, ਉਦੋਂ ਉਹਨਾਂ ਕੋਲੇ ਉਪਲਬਧ ਹੋਣਾ ਚਾਹੀਦਾ ਇਹ। ਕਾਂਸਟੇਬਲ ਐਗਜ਼ੀਕਿਊਟਿਵ ਜਿਹੜੀ ਫੀਮੇਲ ਦੀ ਪੋਸਟ ਆ, ਚੌਵੀ ਸੌ ਛਿਆਨਵੇਂ ਪੋਸਟਾਂ ਨੇ ਜੀ, ਬਾਰ੍ਹਵੀਂ ਪਾਸ ਸਿਰਫ ਇਹਨਾਂ ਵਾਸਤੇ ਹੋਣੀ ਚਾਹੀਦੀ ਆ। ਅੱਗੇ P M T physically measurement test ਤੇ ਪੀ ਐਸ ਟੀ ਜਿਹੜਾ ਕਿ ਫਿਜ਼ੀਕਲੀ ਸਟੈਂਡਰਡ ਟੈਸਟ ਵਾਸਤੇ ਜਿਹੜਾ ਕਿ ਇਹਨਾਂ ਨੇ ਅੱਗੇ ਕੈਟਾਗਰੀ ਵਾਈਜ਼ ਹਾਈਟ ਤੇ ਚੈਸਟ ਦੱਸੀ ਹੋਈ ਹੈ। ਮੇਲ ਜਨਰਲ ਤੇ ਓ ਬੀ ਸੀ ਤੇ ਐਸ ਸੀ ਵਾਸਤੇ ਇੱਕ ਸੌ ਸੱਤਰ ਸੈਂਟੀਮੀਟਰ ਦਿੱਤੀ ਹੋਈ ਹੈ ਜੀ, ਇਕਿਆਸੀ ਸੀ ਐਮ ਸੈਂਟੀਮੀਟਰ ਅਨਐਕਸਪੈਂਡ ਤੇ ਪਚਾਸੀ ਸੈਂਟੀਮੀਟਰ ਐਕਸਪੈਂਡਡ ਕਰਕੇ ਦਿੱਤੀ ਹੋਈ ਆ। ਮੇਲ ਐਸ ਟੀ ਹਿੱਲ ਏਰੀਆ, ਪਹਾੜੀ ਏਰੀਆ ਦੇ ਤੇ ਐਸ ਟੀ ਕੈਂਡੀਡੇਟ ਵਾਸਤੇ ਇੱਕ ਸੌ ਪੈਂਹਠ ਸੈਂਟੀਮੀਟਰ ਦਿੱਤੀ ਹੋਈ ਆ ਹਾਈਟ। ਤੇ ਅੱਗੇ ਫੀਮੇਲ ਜਨਰਲ, ਓ ਬੀ ਸੀ ਤੇ ਐਸ ਸੀ ਕੈਟਾਗਰੀ ਵਾਸਤੇ ਇੱਕ ਸੌ ਸਤਵੰਜਾ ਸੈਂਟੀਮੀਟਰ ਜਿਹੜੀ ਕਿ ਹਾਈਟ ਦਿੱਤੀ ਹੋਈ ਆ। Female S T hill area candidate ਵਾਸਤੇ ਇੱਕ ਸੌ ਪਚਵੰਜਾ ਸੈਂਟੀਮੀਟਰ ਜਿਹੜੀ ਕਿ ਹਾਈਟ ਦਿੱਤੀ ਹੋਈ ਆ। ਅੱਗੇ ਰੇਸ ਰਨਿੰਗ ਜਿਹੜੀ ਕਿ ਸੋਲਾਂ ਸੌ ਮੀਟਰ ਹੋਣੀ ਆ, ਜਿਹਦੇ ਵਿੱਚ ਉਮਰ ਦੇ ਹਿਸਾਬ ਨਾਲ ਜਿਹੜੀ ਕਿ ਇਹ ਮੇਲ ਤੇ ਫੀਮੇਲ ਦੀ ਜਿਹੜੀ ਕਿ ਰੇਸ ਦਿੱਤੀ ਹੋਈ ਆ ਵੀ ਕਿੰਨੇ ਮਿੰਟ ਦੇ ਵਿੱਚ ਪਾਸ ਕਰਨੀ ਆ। ਅਪ ਟੂ ਤੀਹ ਸਾਲ ਤੱਕ ਜਿਹੜੀ ਕਿ ਰੇਸ ਆ, ਉਹ ਮੇਲ ਕੈਂਡੀਡੇਟ ਛੇ ਮਿੰਟ ਦਿੱਤੇ ਹੋਏ ਨੇ ਤੇ ਫੀਮੇਲ ਵਾਸਤੇ ਅੱਠ ਮਿੰਟ ਦਿੱਤੇ ਹੋਏ ਨੇ। ਵੀਹ ਤੋਂ ਚਾਲੀ ਸਾਲ ਦੇ ਵਿੱਚ ਸੱਤ ਜਿਹੜੇ ਕਿ ਮਿੰਟ ਦਿੱਤੇ ਹੋਏ ਆ ਤੇ ਨੌ ਫੀਮੇਲ ਵਾਸਤੇ ਦਿੱਤੇ ਹੋਏ ਨੇ ਜੀ। ਅਬਵ ਚਾਲੀ ਇਅਰਸ, ਚਾਲੀ ਸਾਲ ਤੋਂ ਉੱਪਰ ਅੱਠ ਮਿੰਟ ਮੇਲ ਵਾਸਤੇ ਤੇ ਦਸ ਮਿੰਟ ਫੀਮੇਲ ਵਾਸਤੇ ਦਿੱਤੇ ਹੋਏ ਨੇ। ਅੱਗੇ ਲੌਂਗ ਜੰਪ ਤੇ ਹਾਈ ਜੰਪ ਦੀ ਗੱਲ ਕਰੀਏ ਤਾਂ ਮੇਲ ਕੈਂਡੀਡੇਟ ਵਾਸਤੇ ਲੌਂਗ ਜੰਪ ਚੌਦਾਂ ਫੁੱਟ ਆ ਜੀ ਤੇ ਹਾਈਟ ਜਿਹੜੀ ਕਿ ਹਾਈ ਜੰਪ ਆ ਜਿਹੜਾ ਕਿ ਉਹ ਤਿੰਨ ਪੁਆਇੰਟ ਨੌ ਫੁੱਟ ਜਿਹੜਾ ਕਿ ਦਿੱਤਾ ਹੋਇਆ। ਫੀਮੇਲ ਵਾਸਤੇ ਦਸ ਫੀਟ ਜਿਹੜਾ ਕਿ ਲੌਂਗ ਜੰਪ ਆ ਤੇ ਹਾਈ ਜੰਪ ਤਿੰਨ ਫੀਟ ਦਿੱਤਾ ਹੋਇਆ, ਤਿੰਨ ਫੁੱਟ ਦਿੱਤਾ ਹੋਇਆ। ਤੇ ਅਗਰ ਤੁਸੀਂ ਪੋਸਟਾਂ ਦੇ ਸੰਬੰਧੀ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੀ official website Punjab job station dot com ਤੇ ਆ ਕੇ ਤੁਸੀਂ ਪੋਸਟਾਂ ਦੀ ਜਾਣਕਾਰੀ ਲੈ ਸਕਦੇ ਹੋ ਜੀ। ਇਸ ਵੈਬਸਾਈਟ ਤੇ ਤੁਹਾਨੂੰ ਹਰ ਤਰ੍ਹਾਂ ਦੀਆਂ ਪੋਸਟਾਂ ਦੀ ਜਾਣਕਾਰੀ, ਐਡਮਿਟ ਕਾਰਡ, ਰੋਲ ਨੰਬਰ ਤੇ ਰਿਜ਼ਲਟ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਦੋਸਤੋ, ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ। Thanks for watching.